ਇਹ ਲੇਜੈਂਡੀ ਫਰਾਂਸੀਸੀ ਦੀ ਪਹਿਲੀ ਗੱਡੀ ਹੈ 1999 ਦੇ ਵਿੱਚ ਜਦ ਵਰਲਡ ਕੱਪ ਜਿੱਤ ਗਿਆ ਹੈ ਮੈਨ ਆਫ ਦਿ ਸੀਰੀਜ਼ ਅਵਾਰਡ ਮਿਲਿਆ ਨੂੰ ਸੋ ਕਾਫੀ ਧੀਰ ਹੋ ਗਈ ਨੀਅਰਲੀ 25 ইয়ার্স ਮੈਂ ਸੋਚਿਆ ਵੀ ਇਹਨੂੰ ਪੇਂਟ ਫੁਰਦਰਾਗ ਐ ਫਾਸਕੂਲਾਸ ਨਾ ਨਹੀਂ ਬਣਾ ਰਿਹਾ ਕਿਉਂਕਿ ਇਹ ਐਂਟੀਕ ਗੱਡੀ ਰੱਖਣੀ ਹੈ ਫॉर ਗ੍ਰੈਂਡਚਿਲਡ ਗ੍ਰੇਟ ਗ੍ਰੈਂਚਿਲਡ ਟੂ ਸੀ ਇਹ ਨਦੀ ਸ਼ਾਮ ਜਿਹੜਾ ਲੈਜੈਂਡ ਬਣਿਆ ਉਹਦੀ ਪਹਿਲੀ ਗੱਡੀ ਸੀ ਸੋ ਮੈਂ ਉਹਨੂੰ ਪੇਂਟ ਕਰਾਇਆ ਔਰ ਅੰਦਰ ਸਾਰਾ ਕੈਨ ਸੀ ਦਿਸ ਸਭ ਚੀਜ਼ਾਂ ਨਵੀਆਂ ਲਵਾਈਆਂ ਤੇ ਕਈ ਵਾਰੀ ਚੱਲਦੇ-ਚੱਲਦੇ ਟ੍ਰੈਫਿਕ ਪੁਰਸਾਰ ਵੀ ਕਹਿੰਦੇ ਰਾਈਡ ਦਿਓ ਪਰ ਅਨਨ ਨਾਲ ਬੜਾ ਪਿਆਰ ਕਰਦੇ ਹਾਂ ਸਾਰੇ ਔਰ ਆਮ ਸ਼ੋਰ ਕਿ ਜਿਹੜੀ ਚੀਜ਼ ਹੈਗੀ ਹੈ ਮੇਰੇ ਜਾਣ ਤੋਂ ਬਾਅਦ ਵੀ ਰਹੇਗੀ ਫੈਮਿਲੀ ਦੇ ਵਿੱਚ ਇਸ ਤਰ੍ਹਾਂ ਹੀ ਰਹੇਗੀ ਬਿਕੋਜ਼ ਇਹ ਗੱਡੀ ਜਿਹੜੀ ਹੈਗੀ ਹੈ ਯੂਵੀ ਦੀ ਪਹਿਲੀ ਕਾਰ ਸੀ ਬੜੀ ਵਾਰੀ ਉਹ ਕਹਿੰਦੇ ਸੀ ਡੈਡ ਗੱਡੀ ਚੀਜ਼ ਦੀ ਹੈ ਗੱਡੀ ਜੀ ਦੀ ਮੈਂ ਕਿਹਾ ਪਹਿਲਾਂ ਕੁਝ ਕਰਕੇ ਦਿਖਾ ਫਿਰ ਗੱਡੀ ਲੈ ਕੇ ਦਿਓ ਸੋ ਪਹਿਲੀ ਹੌਂਡਾ ਸਪੋਰਟਸ ਮਾਡਲ ਗੱਡੀ ਸੀ ਜਿਹੜੀ ਲਈ ਹੈ ਐਂਡ ਆਮ ਸ਼ੋਰ ਹੀ ਵਿਲ ਬੀ ਵੈਰੀ ਹੈਪੀ ਦੀ ਐਂਟਾਇਰ ਫੈਮਿਲੀ ਇਜ਼ ਵੈਰੀ ਹੈਪੀ ਦ ਚਿਲड्रन ਹਿਸ ਬ੍ਰਦਰ ਸਿਸਟਰਸ ਮਸਟ ਬੀ ਵੈਰੀ ਹੈਪੀ ਸੋ ਆਈ ਹੋਪ ਦੇ ਵਿਲ ਕੀਪ ਦ ਕਾਰ ਲਾਈਕ ਦਿਸ ਐਂਡ ਵਾਹ ਆ ਥਿੰਕ ਇਟਸ ਲੁਕਿੰਗ ਬ੍ਰੈਂਡ ਨਿਊ ਉਦੋਂ ਜਦ ਲੈਣ ਲੱਗੇ ਸੀ ਉਦੋਂ ਯੈਲੋ ਕਲਰ ਨਹੀਂ ਸੀਗਾ ਰੈੱਡ ਕਲਰ ਸੀਗਾ ਫਿਰ ਇਹ ਕਹਿੰਦਾ ਮੈਨੂੰ ਰੈੱਡ ਪਸੰਦ ਨਹੀਂ ਹੈ ਤੇ ਯੈਲੋ ਅਵੇਲੇਬਲ ਨਹੀਂ ਸੀ ਪਰ ਯੈਲੋ ਕਲਰ ਇਸ ਪ੍ਰੋਬਬਲੀ ਇਸ ਫੇਵਰਿਟ ਕਲਰ ਸੋ ਆਈ ਥੋਟ ਕਿ ਯੈਲੋ ਕਲਰ ਕਰਾ ਦੇ ਤੇ ਦੂਜੇ ਪਾਸੇ ਯੋਗਰਾ ਸਿੰਘ ਮੈਨ ਉਹ ਸੀਰੀਜ਼ ਲਿਖਿਆ ਹੋਇਆ ਹੈ 1914 ਕਾ ਇਹਦੇ ਯੋਗਰਾ ਸਿੰਘ ਦਾ ਨਾਮ ਲਿਖਿਆ ਹੈ ਜਿਨ੍ਹਾਂ ਨੂੰ ਮੈਂ ਕਿਸੇ ਗੱਡੀ ਬਣਾਉਣ ਵਾਸਤੇ ਸੋ ਆਈ ਥਿੰਕ ਬੜੇ ਪਿਆਰ ਨਾਲ ਬੜੇ ਚਾਹ ਨਾਲ ਬਣਾਈ ਹੈ ਗੱਡੀ ਐਂਡ ਕਮਲ ਸਰ ਨੇ ਬੜੀ ਬੜੀ ਹੈਲਪ ਕੀਤੀ ਗੱਡੀ ਬਣਾਉਣ ਵਾਸਤੇ ਸੋ ਇਦਾਂ ਜਿਹੜੀਆਂ ਯਾਦਾਂ ਨੇ ਇਦਾਂ ਤਾਜ਼ਾ ਹੁੰਦੀਆਂ ਰਹਿੰਦੀਆਂ ਨੇ ਐਂਡ ਉਹ ਮਿਊਜ਼ਿਕ ਸਿਸਟਮ ਸੇਮ ਹੀ ਹੈ ਜਿਹੜਾ ਯੂਵੀ ਨੇ ਲਾਇਆ ਸੀ ਸੋ ਆਈ ਹੋਪ ਦੇ ਹੈਵ ਨਾਟ ਚੇਂਜਡ ਸਪੀਕਰਸ ਪਰ ਮੇਬੀ ਯੈਸ ਮੇਰੇ ਕੋਲ ਸਿਸਟਮ ਨਵਾਂ ਹੀ ਲੱਗਿਆ ਐਂਡ ਨਵਾਂ ਹੀ ਲੋਇਆ ਨਵਾਂ ਹੀ ਲੋਇਆ ਆਮ ਸ਼ੋਰ ਸੋ ਆਈ ਥਿੰਕ ਵਨ ਡੇ ਵੈਨ ਹੀ ਕਮਸ ਹੇਅਰ ਵੀਲ ਆਲ ਹੈਵ ਅ ਰਾਈਡ ਔਰੈਨ ਐਂਡ ਔਰਾ ਵੀ ਸਿਟਿੰਗ ਇਨ ਦਿਸ ਕਾਰ ਐਂਡ ਡਰਾਈਵਿੰਗ ਟੂ ਸੀ ਹਿਸ ਫਾਦਰ ਸੀ ਦੇ ਫਾਦਰਸ ਕਾਰ ਐਂਡ ਐਜ਼ ਅ ਫੈਮਿਲੀ ਮੈਂ ਸਾਰਿਆਂ ਨੂੰ ਕਹਿੰਦਾ ਵੀ ਹਫਤੇ ਦੋ ਦੋ ਵਾਰੀ ਸਾਰੇ ਚਲਾਇਆ ਕਰੋ ਸੋ ਦੇ ਕੈਨ ਹੈਵ ਅ ਫੀਲ ਆਫ ਦੀ ਯੂਨਾਈਟਿਡ ਫੈਮਿਲੀ